ਆਪਣੀਆਂ ਮੰਗਾਂ ਨੂੰ ਲੈ ਕੇ ਮੁੜ ਤੋਂ ਕਿਸਾਨ ਜਥੇਬੰਦੀਆਂ ਨੇ ਇੱਕ ਵੱਡਾ ਏਕਾ ਕਰ ਲਿਆ ਹੈ ਤੇ ਉੱਥੇ ਹੀ ਹੁਣ ਕੇਂਦਰ ਸਰਕਾਰ ਨੂੰ ਸੁੱਤੀ ਨੂੰ ਮੁੜ ਤੋਂ ਜਗਾਉਣਗੇ। 13 ਫਰਵਰੀ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ ਹੈ ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੀਆਂ ਤਿਆਰੀਆਂ ਖਿੱਚ ਲਈਆਂ ਨੇ ਤੇ ਜਿਸ ਤੋਂ ਬਾਅਦ ਜਿਹੜਾ ਵੱਡਾ ਪ੍ਰਦਰਸ਼ਨ ਆ ਉਹ ਕੀਤਾ ਜਾਵੇਗਾ ਤੇ ਆਪਣੀਆਂ ਮੰਗਾਂ ਕੇਂਦਰ ਸਰਕਾਰ ਦੇ ਮੂਹਰੇ ਰੱਖੀਆਂ ਜਾਣਗੀਆਂ ਤੇ ਜਿਸ ਤੋਂ ਬਾਅਦ ਸੰਘਰਸ਼ ਨੂੰ ਲੈ ਕੇ ਵੱਡਾ ਐਲਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਕਿਸਾਨ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਦਿੱਲੀ ਅੰਦੋਲਨ ਵਾਸਤੇ ਬਹੁਤ ਵੱਡੀ ਪੱਧਰ ਤੇ ਤਿਆਰੀਆਂ ਹੋ ਰਹੀਆਂ ਵਾ। ਪਿੰਡ-ਪਿੰਡ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ ਜਿਵੇਂ ਤਿਆਰੀਆਂ ਕਰ ਰਹੇ ਆ ਔਰ ਟਰੈਕਟਰਾਂ ਦੀਆਂ ਜਿਵੇਂ ਤਿਆਰੀਆਂ ਹੋ ਰਹੀਆਂ, ਜਿਵੇਂ ਉਹਨਾਂ ਤੇ ਤਰਪਾਲਾਂ ਪਾਈਆਂ ਜਾ ਰਹੀਆਂ। ਅਸੀਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇੱਕ ਬਚਨ ਕਰਕੇ 19 ਨਵੰਬਰ 2021 ਨੂੰ ਇਹ ਕਹਿ ਦਿੱਤਾ ਸੀ ਵੀ ਕਾਨੂੰਨ ਵਾਪਸ ਆ, ਪਰ ਅੱਜ ਟੇਢੇ ਤਰੀਕੇ ਨਾਲ ਜ਼ਮੀਨਾਂ ਤੇ ਹਮਲਾ ਕਰਦਿਆਂ ਉਹ ਲਾਗੂ ਕਰ ਰਹੇ ਜੇ। ਐਮਐਸਪੀ ਗਰੰਟਡ ਦਾ ਕਾਨੂੰਨ ਬਣਾਉਣ ਤੋਂ ਭੱਜ ਗਏ ਜੇ। ਇਹਦੇ ਨਾਲ ਨਾਲ ਜਿਵੇਂ ਤੁਸੀਂ ਚਿੱਪ ਵਾਲੇ ਮੀਟਰ ਲਾਉਣ ਵਾਸਤੇ ਰੈਗੂਲੇਟਰੀ ਕਮਿਸ਼ਨ ਆਪਣੇ ਅਧੀਨ ਕਰਨ ਦੀ ਸੋਚ ਰਹੇ ਜੇ, ਭਾਵੇਂ ਬਿੱਲ ਜੇ ਸਟੈਂਡਿੰਗ ਕਮੇਟੀ ਕੋਲ ਪਿਆ ਵਾ, ਇਹ ਸਾਰਾ ਕੁਝ ਤੁਸੀਂ ਵਾਅਦਾ ਖਿਲਾਫੀ ਕਰਕੇ ਕਰ ਰਹੇ ਜੀ। ਇਹਦੇ ਵਿਰੁੱਧ ਪੂਰਾ ਦੇਸ਼ ਜਾਗ ਰਿਹਾ ਵਾ, ਦੇਸ਼ ਦੀ ਪੂਰੀ ਤਿਆਰੀ ਆ ਔਰ 13 ਤਰੀਕ ਨੂੰ ਦਿੱਲੀ ਵਾਲੇ ਪਾਸੇ ਪੂਰੇ ਦੇਸ਼ ਦੇ ਵਿੱਚੋਂ ਏਡੇ ਵੱਡੇ ਕਾਫਲੇ ਤੁਰਨਗੇ, ਜਿਹਦੀ ਆਪਣੀ ਦਿੱਖ ਹੋਊਗੀ। ਉਹਦੇ ਵਾਸਤੇ ਅਸੀਂ ਆ ਰਹੇ ਹਾਂ। ਮੋਦੀ ਜੀ, ਤੁਸੀਂ ਆਪਣੀ ਤਿਆਰੀ ਰੱਖੋ। ਹਰ ਇੱਕ ਚੀਜ਼ ਕਿਸਾਨਾਂ ਮਜ਼ਦੂਰਾਂ ਵਾਸਤੇ, ਆਮ ਲੋਕਾਂ ਵਾਸਤੇ ਹਾਸਲ ਕੀਤਿਆਂ ਤੋਂ ਬਗੈਰ ਇਸ ਵਾਰ ਦਿੱਲੀ ਤੋਂ ਇਹ ਲੋਕ ਜਾਣ ਵਾਲੇ ਨਹੀਂ। ਸੋ ਲੋਕਾਂ ਨੂੰ ਅਪੀਲ ਆ ਅੱਜ ਦੇ ਇਸ ਮਾਧਿਅਮ ਰਾਹੀਂ ਵੀ ਤਕੜੇ ਹੋ ਕੇ ਪਰਿਵਾਰਾਂ ਸਮੇਤ ਵੱਡੀ ਗਿਣਤੀ ਦੇ ਵਿੱਚ ਲੜਾਈ ਦੇ ਮੈਦਾਨ ਦੇ ਵਿੱਚ ਆਓ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸੱਚੀ ਮੁੱਚੀ ਖੇਤੀ ਕਾਨੂੰਨ ਵਾਪਸ ਕਰਾ ਕੇ, ਐਮਐਸਪੀ ਗਰੰਟਡ ਦਾ ਕਾਨੂੰਨ ਬਣਾ ਕੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਭਾਅ ਲਈਏ, ਉਹਦੇ ਮੁਤਾਬਕ ਦਿਹਾੜੀ ਲਈਏ।